ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਹੁਤ ਬਹੁਤ ਬਾਈ ਧੰਨਵਾਦ ਤੁਹਾਡਾ ਕੂਲਰ ਪਜਾਉਣ ਵਾਸਤੇ।
ਲੈ ਕੋਈ ਨਹੀਂ।
ਬੋਲਾ ਸਾਲਾ ਖੁਸ਼ ਹੋਈ ਫਿਰੇ ਰਾਤ ਮੈਂ ਸਾਲਾ ਲਾ ਕੇ
ਬੋਲਾ ਰਾਮ ਨਾਲ ਪਿਆ ਰਿਹਾ।
ਪਰ ਕੂਲਰ ਬਗੈਰ
ਕਹਿੰਦਾ ਤਾਂ
ਕੂਲਰ ਤੇ ਹਵਾ ਪਾਉਂਦਾ ਲੈ ਹੋਰ।
ਨਜ਼ਾਰਾ ਵੀ
ਉਹਦੀ ਮੋਟਰ ਰੱਖਣ ਲੈ ਕੇ ਪਾਉਂਦੇ ਆ।
ਮੋਟਰ ਤਾਂ ਮੈਂ ਮੋੜ ਕੇ ਆਇਆ, ਫਿਰ ਲੋੜ ਨਹੀਂ ਦੀ ਘਰ।
ਮੈਂ ਲਿਆ ਕੇ ਪਪਈਆ ਸਾਡੇ ਕੋਲ ਪਾ ਦੇਣੀ ਉਹ।
ਪਲਾਸਟਿਕ ਵਾਲੀ।
ਜਾਲੀਆਂ ਨਵੀਆਂ ਪਾ ਦੇਣੀਆਂ ਉਹਦੀਆਂ।
ਹੋਰ ਕਿਆ।
ਜਾਲੀਆਂ, ਪਾਣੀ ਵਾਲੀ ਮੋਟਰ, ਆਪਣੇ ਦੋ ਬਾਲਟੀਆਂ ਮੋਟਰ ਪਰ ਜਦੇ ਸੁੱਟ ਲਾ ਵਿੱਚ।
ਹੋਰ ਕਿਆ।
ਠੀਕ ਨਹੀਂ ਗੱਲ? ਠੰਡਾ ਹਵਾ ਮਾਰਦਾ।
ਹਾਂ, ਮਾਡਲ ਵੀ ਦੇਖ ਲਓ, 1995 ਆ।
ਮੈਂ ਤਾਂ ਆਪ
ਤੇਰੇ ਵਿਆਹ ਦਾ ਹੈ?
ਹਾਂ, 95।
ਕਿੰਨੇ?
30 ਸਾਲ ਹੋ ਗਏ।
30 ਹੋ ਗਏ ਹੋਣੇ ਭਾਈ, ਮੈਂ ਲਾਇਆ ਤਾਂ ਹੈਗਾ ਇਸ ਗੱਲ ਵੀ 30 ਸਾਲ ਹੋ ਗਏ ਹੋਣੇ।
30 ਸਾਲ ਹੋ ਗਏ।
ਮੇਰਾ 95 ਦਾ ਜਨਮ ਹੈ।
ਬਸ ਦੇਖ ਲੈ ਫਿਰ, 95 ਚ, 95 ਚ ਵਿਆਹ ਹੋਇਆ ਤਾਂ।
ਜੀ ਟਾਈਮ ਕੱਢ ਕੇ ਕੂਲਰ ਵਾਲਾ।
ਹੈਂ? ਹਲੇ ਵੀ ਮੈਂ ਕਹਿੰਦਾ ਨਹੀਂ ਜਾਣਾ ਹੀ ਨਹੀਂ, ਚਾਦਰ ਦੇ ਲੈ ਕਿਹੋ ਜੀ ਆ।
ਚਾਦਰ ਨਹੀਂ ਗਲੀ।
ਹੁਣ ਨਹੀਂ ਇਹੀ ਲਾਉਂਦੇ ਚਾਦਰ।
ਹਾਂ, ਚਾਹੇ
ਕੁਛ ਵੀ ਕਹੀ ਜਾਓ। ਹੁਣ ਕੂਲਰ ਜੇ ਚੱਕਦਾ ਨਾ ਤੂੰ ਸਾਲਾ ਡੇਢ ਹੋ ਜਾਂਦਾ ਜਦੇ।
ਹਾਂ, ਹਾਂ, ਹਾਂ।
ਜੇ ਚੰਗੀ ਚਾਦਰ ਲੱਗੀ ਹੋਵੇ, ਤੇ ਕਾਹਨੂੰ ਹਿੱਲਦਾ ਸਾਲਾ।
ਹਾਂ, ਹਾਂ। ਇਹ ਤਾਂ ਚਾਦਰ ਬਹੁਤ ਵਧੀਆ ਲੱਗੀ ਵੀ ਆ।
ਹੋਰ। ਆ ਤਾਂ ਕਾਲਾ ਕਹਿੰਦਾ ਯਾਰ, ਕਹਿੰਦਾ ਸੁਹਾਗਾ ਮਾਰ ਕੇ।
ਨਹੀਂ, ਨਹੀਂ, ਠੀਕ ਆ।
ਕੱਲ ਤਵੀਆਂ ਮਾਰੀਆਂ।
ਪਤਾ ਜੰਮਦਾ ਤਾਂ ਬਥੇਰਾ ਯਾਰ, ਦੇਖ ਤਾਂ ਲੈ।
ਆ ਨਿਕਲੇ ਹੋਣਾ ਗੰਨੇ ਨੇ।
ਇਹ ਗੰਨਾ ਥੋੜੀ ਡਾਕਰ ਜ਼ਮੀਨ ਰੱਖ ਲੈ ਵੀ ਲੰਬੀ ਆ।
ਆਹ ਖੇਤ ਠੀਕ ਆ ਜੀ ਇਹਦਾ ਹਲੇ। ਇਹ ਡਾਕਰ ਨਹੀਂ ਹੈਗਾ। ਮੈਂ ਹੁਣ ਇਹਦੇ ਪਰ ਵੀ ਕੰਡ ਜੀ ਭੰਨੇ ਦਿੱਤੀ, ਸੁਹਾਗਾ ਮਾਰਤਾ।
ਉਹ ਚੱਲ ਹੁਣ ਆਇਆ ਕੰਡ ਜੀ ਫੁੱਟ ਗਈ, ਜਿਹੜਾ ਜੰਮੂਗਾ, ਜੰਮੂਗਾ ਜੀ।
ਜੰਮਿਆ ਹੋਣਾ।
ਜਿਹੜੀ ਜਿਹੜਾ ਖੁੱਲ ਵੱਤ ਗੰਨਾ ਜੰਮਦਾ, ਉਹ ਖੁੱਲ ਵੱਤ ਆ ਬਾਈ।
ਖੁੱਲ ਵੱਤ ਵਾਲਾ, ਖੁੱਲ ਵੱਤ ਵਾਲਾ ਹੀ ਆ।
ਹਾਂ।
ਇਹਨੇ ਥੋੜੀ ਜਿਹੀ ਹੋਵੇ ਮਿੱਟੀ ਜ਼ਿਆਦਾ ਪਾਤੀ।
ਇਹਨੇ ਮਿੱਟੀ ਜ਼ਿਆਦਾ ਪਾਤੀ।
ਹਾਂ।
ਹੁਣ ਸਾਡੇ ਆਪਣੇ ਝੱਲੀਆਂ, ਸਾਡੇ ਖੁੱਲ ਵੱਤ ਵਾਲਾ ਜੰਮਿਆ ਵਾ ਉਹ।
ਅਸਲ 'ਚ ਮੈਂ ਤਾਂ ਕਹਿੰਦਾ ਬੀਜ ਕੇ ਸੁਹਾਗਾ ਮਾਰੇ ਹੀ ਨਾ।
ਕਿੱਕਣਾ ਬਈ?
ਵੀ ਸੁਹਾਗਾ ਨਾ ਮਾਰੇ।
ਵੀ ਮਾੜੀ ਮਾੜੀ ਮਿੱਟੀ ਪਾ ਦੇ।
ਹਾਂ, ਮਾੜੀ ਮਾੜੀ ਮਿੱਟੀ ਪਾ ਦੇ।
ਇਹਨੂੰ ਕਹੀ ਗਏ ਟਰੈਕਟਰ ਬਾੜ ਕੇ ਵਿੱਚ ਫੱਟੇ ਨਾਲ
ਟਰੈਕਟਰ ਮਾਰ ਕੇ ਸੁਹਾਗਾ ਮਾਰਨ ਲੱਗ ਗਿਆ। ਇਹਨੂੰ ਕਹੇ ਪੈਰਾਂ ਨਾਲ ਮਿੱਟੀ ਪਾ।
ਹਾਂ।
ਵੀ ਇੰਨੀ ਮਿੱਟੀ ਆ ਉੱਪਰ।
ਹੋਰ ਕਿਆ?
ਉਹ ਤਾਂ ਫਿਰ ਮਿੱਟੀ ਤੇਰੇ ਟਾਇਰਾਂ ਦੀ ਬਹੁਤ ਸੁੱਟਤੀ ਵਿੱਚ ਸਿਆੜਾਂ ਦੇ।
ਉੱਬਲ ਤਾਂ ਪਈ ਤੀ।
ਹਾਂ, ਮੈਂ ਤਾਂ ਉਦਣ ਦੇਖ ਲਾ ਹਸ਼ਵੀਰ ਤੇ ਮਰਾਇਆ, ਪਹਿਲਾਂ ਮੈਂ ਪੈਰਾਂ ਗੈਲ ਮਿੱਟੀ ਪਾਈ ਆ।
ਤੇਰੇ ਲੱਗ ਗਿਆ ਪੂਰਾ ਦੇਖਣ?
ਬਹੁਤ ਗੰਨਾ, ਸਾਰੀਆਂ ਲਾਈਨਾਂ ਲੱਗ ਗਈਆਂ ਦੇਖਣ।
ਇਹ ਇਹਦਾ ਬਾਅਦ ਮਾ ਇਹਦੇ।
ਇਹਦਾ ਬਾਅਦ ਚੋਂ ਬਹੁਤ ਆ। ਇਹਨੇ ਤਾਂ ਆਪਣੇ ਨਾਲ ਬੀਜਤਾ ਤਾ।
ਹਾਂ, ਤੇ ਉਦਣ ਵੀ ਜਾ ਖੱਤੀ ਵਾਲੀ ਚ।
ਖੱਤੀ ਸਾੜੀ ਸਾੜੀ ਵਾਲੀ ਬਹੁਤ ਜੰਮੀ ਆ ਉਹ।
ਹਾਂ। ਖੱਤੀ ਉੱਤੇ ਤਾਂ ਜੰਮਣਾ ਹੀ ਜੰਮਣਾ, ਉੱਥੇ ਭੱਸੀ ਜ਼ਮੀਨ ਆ।
ਰੇਤਾ ਜੀ ਜੰਮੀ।
ਹਾਂ, ਭੱਸੀ ਜ਼ਮੀਨ ਆ, ਉੱਥੇ ਤਾਂ ਬਹੁਤ ਨਿਕਲਣਾ ਗੰਨਾ।
ਉੱਥੇ ਆਏ ਨਾ, ਧਰਤੀ ਰੱਖਦੀ ਨਹੀਂ ਨਾ ਹੈਗੀ।
ਹਾਂ, ਹਾਂ, ਹਾਂ।
ਨਾ ਉਹਨੂੰ ਸਾਲਾ ਵੀ ਸੈੱਟ ਹੋਵੇ ਉਹ। ਰੇਤਾ, ਰੇਤੇ ਵਾਲੀ ਜ਼ਮੀਨ ਦਾ ਫਰਕ ਹੈ ਛੋਟੀ ਦਾ।
ਹਾਂ, ਹੋਰ ਕਿਆ।
ਹਾਂ।
ਦੱਖਣ ਚੱਲਦਾ ਜੀ, ਮੀਂਹ ਪਊਗਾ ਮੈਨੂੰ ਲੱਗਦਾ।
ਹਾਂ, ਹੁਣ ਜਿਉਂ ਜਿਉਂ ਦਿਨ ਚੜ੍ਹੀ ਜਾਣਾ, ਤੇਜ਼ ਹੋਈ ਜਾਣੇ ਨੇ।
ਲਾਈਟ ਭੱਜ ਗਈ, ਚੱਲਦੀ ਆ?
ਚੱਲਦੀ ਐ।
ਲਾਈਟ ਚੱਲਦੀ ਆ।
ਤੂੰ ਚਲਾਇਆ ਉੱਥੇ ਮੋਟਰ ਵਿੱਚ?
ਚਲਾਤੀ ਮੈਂ ਵਿੱਘੇ ਜੇ ਨੂੰ, ਮੈਂ ਕਿਹਾ ਜੇ ਜ਼ਿਆਦਾ ਆ ਗਏ ਬੂਟੇ ਵੀ ਨਾ ਗਿਰ ਜਾਣ ਸਾਲੇ। ਦੱਬੇ ਆਂਦੀ ਮੈਂ ਤਾਂ ਫਿਰ।
ਮੈਂ ਵੀ ਅੱਜ ਪਾਣੀ ਲਾਉਣਾ ਤਾਂ ਥੱਲੇ ਗੰਨੇ ਨੂੰ। ਮੌਸਮ ਜਿਹਾ ਖਰਾਬ ਦੱਸਿਆ, ਮੈਂ ਕਿਹਾ ਦੇਖ ਕੇ ਲਾਵਾਂਗੇ।
ਤੂੜੀ ਨੂੰ ਗੱਲ ਕਹਿੰਦਾ ਕਾਲਾ, ਹੁਣ ਬਣਾ ਲਾ ਆਪਣੀ ਵੀ, ਨਹੀਂ ਕਾਲੀ ਹੋਣੀ ਤੂੜੀ।
2-4 ਦਿਨ ਤੱਕ ਕਹਿੰਦਾ।
2-4 ਦਿਨ ਤਾਂ ਬਹੁਤ ਇਹਨੂੰ ਮੀਂਹ ਪੈ ਜਾਣਾ।
ਮੀਂਹ ਪੈ ਜਾਣਾ ਸਾਲਾ ਇੰਨੇ ਨੂੰ। ਸ਼ੈੱਡ ਭਰ ਲਿਆ, ਕੋਈ ਗੱਲ ਨਹੀਂ। ਕਾਲੇ ਨੇ ਤਾਂ ਭਰੇ ਲਿਆ ਫਿਰ।
ਜਾਣੀ
2-4 ਦਿਨ ਆ, ਉਹਦੇ ਵੀ ਜਾਣਾ ਪੱਟੀ ਕਰਾਉਣ।
ਕਾਲੇ ਦੇ? ਠੀਕ ਆ।
ਕਾਹਦਾ?
ਦੇਖਦੇ ਹੁਣ ਜਾਊਂਗੇ, ਕਰਾ ਲਿਓ।
ਹੁਣ ਕਰਾ ਲਿਆ, ਫਿਰ ਸ਼ਾਮ ਨੂੰ ਸਪਰੇਅ ਕਰਨੀ ਹੈ।
ਆਹੋ, ਸਾਜਰੀ।
ਠੀਕ ਨਹੀਂ ਗੱਲ? 10-11 ਵਜੇ ਜਾ ਕੇ ਕਰਾ ਲਿਆ ਉਹ।
ਹੋਰ ਕਿਆ।
11 ਕੁ ਵਜੇ।
ਅਸੀਂ ਵੀ ਕਾਲੇ ਦੀ ਖਬਰ ਸਾਰ ਨੂੰ ਚੱਲੇ ਹੁਣ, ਇਹ ਕਹਿੰਦਾ ਪਹਿਲਾਂ ਖੇਤ 'ਚ ਜਾਣਾ, ਮੈਂ ਕਿਹਾ ਚੱਲ ਚੱਲੀਏ ਭਾਈ।
ਮੈਂ ਦੇਖ ਕੇ ਆਵਾਂ ਕਿੰਨਾ ਕੁ ਜੰਮਿਆ ਗੰਨਾ, ਪ੍ਰਧਾਨ ਅੱਜ ਦੇਖ ਕੇ ਆਈਏ ਮਹਾਂ।
ਉਹ ਆਹ ਠੀਕ ਆ, ਉਹ ਨਹੀਂ ਦਿਖਦਾ ਇੰਨਾ।
ਉਹ ਨਹੀਂ ਦਿਖਦਾ। ਉਹ ਜੰਮਦਾ ਹੈਗਾ ਹਲੇ ਉਹ।
ਡਾਕਰ ਜ਼ਿਆਦਾ ਹੈ। ਜੰਮਦਾ ਹੋਣਾ।
ਉਹ ਜੰਮਦਾ ਸਾਰੀ ਗੱਲ। ਉਹ 5-7 ਦਿਨ ਤੱਕ ਦਿਖਣ ਲੱਗੂਗਾ ਹਲੇ।
ਹਾਂ।
ਜਿੱਦਣ 5-7 ਦਿਨ ਤੱਕ ਆਏਂ ਸਮਝ ਲੈ, ਜੇ ਇੰਨਾ ਕੁ ਵੀ ਦਿਖਣ ਲੱਗ ਗਿਆ, ਇੰਨਾ ਕੁ, ਪਾਣੀ ਲਾ ਦੇਵੇ।
ਪਾਣੀ ਲਾ ਦੇਵੇ।
ਫਿਰ ਸਾਰੇ ਹੀ ਜੰਮੇ ਹੋਣਾ।
ਸਾਰੇ ਫਿਰ ਗਿੱਲੇ ਗਿੱਲੇ।
ਗਿੱਲੇ ਗਿੱਲੇ।
ਹੁਣ ਸਾਹਿਬ ਦਾ, ਉਹਨਾਂ ਦਾ, ਜੱਗੇ ਹੋਰਾਂ ਦਾ ਗੰਨਾ ਦੇਖਿਆ ਮੈਂ।
ਬਹੁਤ ਟੌਪ
ਦਾ। ਬਹੁਤ ਟੌਪ ਦਾ ਜੰਮਿਆ। ਮੈਂ ਕਿਹਾ ਹੁਣ ਇਹਨੂੰ 2-3 ਦਿਨ ਮੈਂ ਪਾਣੀ ਲਾ ਦੂੰ ਇਹਨੂੰ।
ਹੋਰ ਕਿਆ?
ਮੈਂ ਜਿਹੜਾ ਫਸਿਆ ਹੋਇਆ ਜਦੇ ਬਾਹਰ ਆ ਜਾਣਾ ਹੁਣ।
ਜਦੇ ਜਦੇ।
ਠੀਕ ਨਹੀਂ?
ਹਾਂ।
ਹਾਂ। ਵੱਜ ਗਿਆ, ਪਰਾਂ ਹੀ ਵੱਜ ਗਿਆ। ਚੱਲੀਏ ਫਿਰ, ਚੱਲੀਏ ਪ੍ਰਧਾਨ, ਦੇਖੀਏ, ਲਈਏ ਖਬਰਸਾਰ
ਜਾਓ ਤੁਸੀਂ।
ਖਬਰਸਾਰ ਦੇਖੀਏ
ਦੇਖਦਾ ਮੈਂ।
ਚੱਲ ਠੀਕ ਆ।
ਕਾਲੇ ਨੂੰ।
ਹੋਰ ਕੇ ਦੇਖੀਏ, ਉਹਦੇ ਜਾ ਕੇ ਆਈਏ।
ਠੀਕ।
ਬਿਨਾਂ ਦਿਖਦਾ ਤਾਂ ਬਹੁਤ ਆ ਯਾਰ। ਇਹ ਵੀ ਪਾ ਦੇਣੀ। ਇੱਕ ਨਾ ਪੈ ਜਾ।
ਪਾ ਦੇ ਧੋ ਕੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਆਹ ਚੱਕ ਕੇ ਉੱਧਰ ਰੱਖ ਦੇ ਲਾ ਕੇ ਯਾਰ।
ਚੱਕ ਦੂੰਗੇ ਬਾਅਦ ਮਾਂ।
ਉੱਥੇ ਪਾ ਕੇ ਰੱਖ ਦੇ।
ਉਹ ਪਿਆ ਲਿਫਾਫਾ, ਉਹ ਪਿਆ ਲਿਫਾਫੇ ਮੈਂ ਪਾ ਦਿੰਦੇ।
ਪਾ ਦੇ ਜਾ ਚੱਕ ਕੇ।
ਲੈ ਭਾਈ, ਸਪਰੇਅ ਕਰਨ ਆ ਗਿਆ ਅੱਜ ਸਾਡੇ ਇਕੱਠਾ। ਸਪਰੇਅ ਦਾ ਅੱਜ ਕੰਮ ਨਿਬੜਦਾ ਹੈ। ਪਤਾ ਨਹੀਂ ਸਾਲਾ 500 ਪੰਪ ਲਾਤਾ। ਮੈਂ ਵੀਰ ਅਣਗਿਣਤੀ ਆ, ਇੰਨੇ ਪੰਪ ਲੱਗ ਲਏ ਸਾਡੇ। ਕਰਦੇ ਕੱਲੇ ਕੱਲੇ ਸਿਆੜ ਜੇ ਆ। ਆਹ ਖੇਤ ਰਹਿ ਗਿਆ ਬਸ ਹੁਣ। ਗੈਲੇ ਪਾਣੀ ਛੱਡਿਆ ਵਾ, ਗੈਲ ਦੀ ਗੈਲੇ। ਹੁਣ ਪਾਣੀ ਛੱਡ ਕੇ ਗੈਲੇ ਰੇਹ ਚੱਲਣਾ ਫਿਰ। ਪਾਣੀ ਛੱਡ ਕੇ ਗਿੱਲੇ ਗਿੱਲੇ ਜੇ ਰੇਹ, ਠੀਕ ਨਹੀਂ? ਹਾਂ, ਪਾਣੀ ਭਰੀ ਜਾਣਾ, ਰੇਹ ਸਿੱਟੀ ਜਾਣਾ।
ਟਲ ਗਿਆ ਤੂੰ ਅੱਜ ਸਪਰੇਅ ਦਾ ਕਰਕੇ ਰੇਹ ਪਾਉਣਾ ਤਾ।
ਰੇਹ ਦਾ, ਸਪਰੇਅ ਦਾ ਨਿਬੜ ਜਾਵੇ ਵਧੀਆ, ਇੱਕ ਪਾਸੇ ਤਾਂ ਕਹਾਣੀ ਕੰਡੇ ਲੱਗੇ।
ਪਾਣੀ ਭਰਿਆ ਹੋਇਆ ਤਾਂ ਮੈਂ ਰੇਹ ਕਿਹਾ, ਮੈਂ ਰੇਹ ਪਾ ਦਿੰਦੇ ਅੱਜ। ਕਿਤੇ ਨਹੀਂ ਵੀ ਸਪਰੇਅ ਸਵੇਰੇ ਸਾਜਰੇ ਵਾਲਾ ਸਪਰੇਅ ਦਾ ਕੰਮ ਲੋਟ ਰਹਿੰਦਾ ਹੁੰਦਾ, ਸ਼ਾਮ ਨੂੰ ਨਹੀਂ ਸਪਰੇਅ ਲੋਟ ਆਉਂਦੀ ਹੁੰਦੀ। ਇਹ ਮੰਨਦਾ ਨਹੀਂ ਹੈਗਾ।
ਫਟੇ ਪਿਆ, ਬੂਟਾ ਹੋਇਆ ਧੁੱਪਾਂ 'ਚ ਤਾਂ। ਇਹ ਦੋ ਹੋਏ ਪਏ ਆ। ਇਹ ਤਾਂ ਦੋ ਹੋ ਗਏ ਭਾਈ। ਓ ਭਾਈ ਵੀਰ, ਇੱਕ ਹੋਰ ਪਿਆ। ਚੱਲ, ਚੱਲ, ਮੰਨੇ ਗਿਆ ਹੀਲਾ। ਇੱਕ ਫਟ ਗਿਆ, ਇੱਕ ਦਾ ਹੀਲਾ ਹੋ ਗਿਆ। ਇਹ ਵੀ ਬੋਦਾ ਹੋਇਆ ਧੁੱਪਾਂ ਮਾ ਇਕੱਠਾ ਜਿਹਾ ਕਰ ਦਿੰਦਾ, ਹੋਰ ਕੀ ਕਰਨਾ।
ਬਾਅਦ ਮਾ ਜਾਲ ਦੂੰਗੇ। ਉੜਨੇ ਤੇ ਹੀ ਹੈ, ਇਕੱਠੇ ਜਿਹੇ ਕਰਕੇ ਰੱਖ ਦਿੰਦੇ ਆ, ਐਂ ਰੱਖ ਦਿੰਦੇ।
ਤਾਂ ਫੂਕ ਦੂੰਗੇ ਇੱਥੇ ਜਾ ਕੇ ਕੁਆੜ ਦੇ ਨਾਲੇ ਫੂਕ ਦੂੰਗੇ। ਠੀਕ ਨੀ?
ਇੱਥੇ ਰੱਖ ਦਿੰਦੇ।
ਪਾਵਾਂ? ਹੈਗਾ ਕਿ ਲਮਚੂ ਆ, ਬੇਰੀ ਨੂੰ ਲੱਗਿਆ ਇਹ ਲਮਚੂ ਬੇਰ ਜੇ ਫੇਰ ਲੱਗਿਆ, ਇਹਨੂੰ ਫੁੱਲ ਆ ਗਿਆ।
ਵੀਰੇ ਨਾਲੇ ਵੱਢੀ ਹੋਈ ਆ।
ਹੈਂ?
ਨਾਲੇ ਵੱਢੀ ਹੋਈ ਆ।
ਓਏ ਠੀਕ ਆ ਹੁਣ। ਹੁਣ ਹੇਠਾਂ ਦੇ ਖਾਈ ਆ, ਖਾ ਹੋ ਜਾਣੇ ਆ ਤੋੜ ਕੇ। ਉਹਦੇ ਬਾਅਦ ਛੇ ਛਾਂਗ ਤੇ ਦੇਖਿਆ ਨਹੀਂ ਛਾਂਗਦਾ।
ਹਾਂ, ਉਹ ਚੀਜ਼ ਆ ਇਹ।
ਉਹ ਚੀਜ਼ ਆ ਇਹ, ਐਪਲ ਬੇਰੀ ਆ ਇਹ।
ਫਲਦੀ ਦੀ ਬਹੁਤ ਉਹ।
ਹਾਂ।
ਇਹ ਥੱਲੇ ਤੇ ਵੱਢੂਗੇ ਹੁਣ।
ਕਿੱਥੇ ਦੇ? ਜੜ ਤੇ ਹੀ?
ਤੇ ਵੱਢੂਗੇ।
ਆਹੋ, ਜੜ ਤੇ ਵੱਢ ਦੇ।
ਉਨੀ ਕੇ ਫੇਰ ਬੇਰ ਲੈ ਕੇ ਫੇਰ ਵੱਢ ਦੇ।
ਆਪਣੇ ਇੱਕ ਵਾਰੀ ਲਾਓ ਖਾ ਇਹਦਾ, ਉਹਦੇ ਬਾਅਦ ਫੇਰ ਵੱਢ ਦੇ ਝਿੰਗਾਂ ਇਹਦੀਆਂ। ਫੇਰ ਉੱਕਣੀ ਹੋ ਜਾਂਦੀ ਹੈ।
ਦੇਖ ਲੈ, ਸਾਲ ਚ ਹੋ ਜਾਂਦੀ ਤਿਆਰ।
ਆੜੂ ਵੀ ਲੱਗਿਆ ਏ। ਆ ਦਿਖਾ ਆੜੂ। ਆ ਜਾ।
ਮਿੰਟ ਲੱਗ ਹੋ ਗਿਆ।
ਇੱਕ ਹੋਰ ਆਈਟਮ ਆ, ਉਹ ਨਹੀਂ ਪਤਾ ਲੱਗਦਾ ਕਿਆ ਏ।
ਉਹ ਯਾਰ ਲੀਚੀ ਆ ਉਹ, ਤੈਨੂੰ ਕਿੰਨੀ ਵਾਰ ਦੱਸਤਾ ਮੈਂ।
ਆਹ ਦੇਖ, ਆਹ ਤਾਂ ਆੜੂ ਆ, ਆੜੂ ਇੱਥੋਂ ਘੱਟ ਲੱਗੇ ਆ, ਪਤਾ ਨਹੀਂ ਕਿਆ ਗੱਲ ਹੈ। ਆੜੂ ਘੱਟ ਲੱਗੇ ਆ, ਅਮਰੂਦ ਵੀ ਲੱਗੇ ਲੱਗਣ। ਆ ਇਹਨੂੰ ਆਹ ਫਲ ਪਿਆ ਪਿਆ ਦੇਖ ਅੱਗੇ। ਆਹ ਚੀਜ਼। ਆਹ ਸਾਲੀ ਫੋੜਾਂ ਹੀ ਵਾਲੇ ਆਖਿਆ ਸੀ ਇਹ। ਹੈਂ? ਲੀਚੀ ਹੈ?
ਹਾਂ, ਲੀਚੀ ਆ।
ਬਸ ਫਿਰ। ਅਜੇ ਬੇਲ ਨੂੰ ਨਹੀਂ ਆਇਆ ਕੋਈ ਵੀ ਫਰੂਟ ਫਾਲ। ਇਹਨਾਂ ਤਿੰਨ ਚੀਜ਼ਾਂ ਨੂੰ ਆ ਗਿਆ, ਫਲ ਪੈ ਗਿਆ ਚਾਰ ਨੂੰ। ਨਾਰ ਵੀ ਲੱਗੇ, ਨਾਰ ਨੂੰ ਵੀ ਫੁੱਲ ਆ ਗਿਆ ਇੱਧਰ। ਉਹ ਪਰਲੇ ਨਾਰ ਨੂੰ ਵੀ ਆ ਗਿਆ। ਇਹਨੂੰ ਨਹੀਂ ਆਉਂਦਾ। ਇਹ ਆ ਉਹ ਕਿਆ ਕਹਿੰਦੇ ਇਹਨੂੰ? ਹਾਂ। ਆਹ ਵੀ ਆਹ ਕਾਹਦਾ ਬੂਟਾ ਪਤਾ? ਆਹ ਚੀਕੂ ਦਾ। ਚੀਕੂ, ਆਹ ਚੀਕੂ ਨੂੰ ਵੀ ਆ ਗਿਆ ਫਲ, ਆ ਦੇਖ, ਆ ਦੇਖ ਕਿੰਨੇ ਲੱਗ ਗਏ ਗੁੱਛੇ। ਕੱਲ੍ਹ ਨੂੰ ਹੁਣ ਪਾਣੀ ਭਰਨਾ ਇਹਦਾ ਜੀ। ਪਾਣੀ। ਇਹਨੂੰ ਵੀ ਆ ਗਿਆ ਕੂੜ, ਦੇਖ ਇੱਧਰ ਲੈ। ਇਹ ਆਹ ਦੇਖ, ਇਹਨੂੰ ਵੀ ਆ ਗਿਆ।
ਇਹ ਕਿਆ ਹੈ?
ਇਹ ਬੇਰੀ, ਐਪਲ ਬੇਰੀ।
ਅੰਗੂਰ ਦੀ ਬੇਲ ਤੀ।
ਅੰਗੂਰ ਨੂੰ ਨਹੀਂ ਅਜੇ ਫਲ ਆਇਆ ਹੈਗਾ। ਇਹਨੂੰ ਮੈਨੂੰ ਲੱਗਦੀ ਆਉਣਾ ਨਹੀਂ ਇਸੋਂ। ਛਾਂਗ ਤੀ ਨਾ ਆਪਾਂ ਨੇ। ਆਊਗਾ ਤਾਂ ਮਾੜਾ ਮੋਟਾ ਆਊਗਾ। ਇਹਨੂੰ ਆ ਗਿਆ ਫਲ। ਅੱਛਾ, ਇਹ ਅੰਬ ਨੂੰ ਵੀ ਨਹੀਂ ਆਇਆ ਇਸੋਂ, ਪਤਾ ਨਹੀਂ ਕਿਆ ਗੱਲ ਹੈ। ਆਹ ਅੰਬ ਨੂੰ ਵੀ ਨਹੀਂ ਆਇਆ, ਜਿਹੜਾ ਉੱਥੇ ਖੜਾ, ਥੱਲੇ ਖੜਾ ਤਾ, ਉਹਨੂੰ ਵੀ ਨਹੀਂ ਆਇਆ ਅੰਗੂਰ ਇਸੋਂ। ਕਾਲੇ ਵਾਲੇ ਨੂੰ ਬਥੇਰਾ ਆਇਆ ਹੋਇਆ ਹੋਰ ਅੰਬਾਂ ਨੂੰ। ਇਹਨਾਂ ਨੂੰ ਪਰਥੀਆਂ, ਇਸੋਂ ਨਹੀਂ ਹੈਗੀ ਇਹਨਾਂ ਨੂੰ। ਅੰਬ ਵੀ ਇੱਕ ਸਾਲੇ ਤੋਂ ਹੋ ਗਏ ਹੁਣ। ਅੰਬ ਵੀ ਇੱਕ ਸਾਲੇ ਹੋ ਗਏ ਭਾਈ।
ਆਹ ਪੰਪ ਯਾਰ ਇੱਧਰ ਪਰ ਰੱਖ ਕੇ।
ਕਿੱਧਰ, ਉੱਧਰ? ਕੀ?
ਦਵਾਈ ਨਾ ਜਾਵੇ ਉੱਧਰ।
ਨਹੀਂ ਜਾਂਦੀ।
ਦੂਈ ਦਵਾਈ ਹੈ।
ਉਹ ਨਹੀਂ ਜਾਂਦੀ ਮਾਂ।
ਆਪਾਂ ਨੇ ਨਾ ਪਾਈਪ ਲਿਆ ਕੇ, ਨਾਲੀ 'ਚ ਪਾਈਪ ਵਸਾ ਕੇ ਪਾਣੀ ਲਾਉਣਾ ਉੱਧਰ। ਇੱਥੇ ਤੇ ਪਾਣੀ ਨਹੀਂ ਗੇਰਨਾ।
ਹਾਲੇ ਨਹੀਂ ਲਾਉਂਗੇ 2 ਦਿਨ। 2 ਦਿਨ ਤੋਂ ਬਾਅਦ ਲਾ ਦੂੰਗੇ। ਪਾ ਦੇ, ਪਾਤੀ ਸਾਰੀ? ਓ।
ਪਾਤੀਆਂ ਸਾਰੀਆਂ, ਢੱਕਣ ਲਾ ਲਾ ਪੰਪ ਦਾ।
ਫਿਰ ਹੋਰ ਪਾ ਦੇ ਮੈਂ ਹੁਣ।
ਭਰ ਤਾਂ ਦਿੱਤਾ ਪੰਪ ਯਾਰ।
ਹੋਰ ਭਰ ਯਾਰ ਥੋੜਾ ਜਿਹਾ। ਉਹ ਜਾਣਾ ਮੈਂ।
ਆਹ ਡਾਇਰੈਕਟਰ ਵਾਲੀ ਕੁਰਸੀ ਰੱਖੀ ਹੋਈ ਹੈ।
ਹੈਂ?
ਕੁਰਸੀ ਡਾਇਰੈਕਟਰ ਵਾਲੀ ਰੱਖੀ ਹੋਈ ਹੈ।
ਹਾਂ।
ਬਾਬੇ ਦੀ ਉਹ।
ਡਾਇਰੈਕਟਰ ਨਹੀਂ ਬੈਠੇ ਕਰਦਾ ਹੁੰਦਾ ਫਿਲਮਾਂ ਵਿੱਚ ਵੀ।
ਹਾਂ।
ਬਾਬਾ ਹੁੰਦਾ, ਉਹ ਬੈਠਦਾ ਤੇ ਫਿਰ ਆ ਕੇ। ਇਹ ਜ਼ਮੀਨ ਹੈ। ਹੁਣ ਮੈਂ 2-4 ਦਿਨ ਤੱਕ ਕਿਹਾ ਮੈਂ ਮਾਰ ਦਿਓ ਜਿਹੜਾ। ਆਹ ਅਨਾਰ ਦੇ ਕਿੰਨੇ ਲੱਗੇ ਉਹਦੇ?
ਅਨਾਰ ਲੱਗਿਆ ਇਹ, ਇਹਨੂੰ ਨਹੀਂ ਆਇਆ, ਇਹਨੂੰ ਘੱਟ ਫਲ ਆਇਆ, ਉਹਨੂੰ ਬਹੁਤ ਆਇਆ।
ਇਹ ਸਾਲਾ ਲੇਟ ਪੱਤਾ ਆਇਆ ਇਹਨੂੰ ਐਤਕੀ।
ਹੈਂ?
ਲੇਟ ਆਇਆ।
ਪਤਾ ਨਹੀਂ ਕਿਆ ਚੱਕਰ ਹੈ।
ਇਹਨਾਂ 'ਚ ਮਾੜੀ ਮਾੜੀ ਕਲੋਰ ਪਾ ਦੇ। ਸੂੰਕ ਸੂੰਕ ਹੁੰਦੀ।
ਆਹੋ। ਇੱਥੇ ਬਈ ਪੰਪ ਲਾਉਣਾ ਸੁਖਾਲਾ, ਉੱਥੇ ਸਵੇਰੋਂ 20 ਪੰਪ ਲਾਏ ਆ, ਉੱਥੇ ਤੇ ਜੱਠੇ ਪਰ ਤੇ ਇੱਕ ਦੂਜੇ ਨੂੰ ਚੁਕਾਉਣਾ ਪੈਂਦਾ। ਇੱਥੇ ਤੇ ਬੰਦਾ ਆਪ ਚੱਕ ਕੇ ਤੁਰ ਪੈਂਦਾ ਟੌਰ ਨਾਲ ਐਨ।
ਹਾਂ। ਜਾਣਾ ਵੀ ਉਹ ਪਰਲੇ ਪਾਸੇ ਇੱਕ ਪੰਪ ਰਹਿ ਗਿਆ, ਉਹ ਸਿਰੇ ਜਾ ਕੇ, ਸਿਰੇ ਜਾ ਕੇ ਲਾਉਣਾ ਪੰਪ ਇੱਕ। ਤੂੰ ਵੀ ਹੁਣ ਅਸੀਂ ਵੀ ਪਰਾਂ ਹੀ ਲਾ ਦੇ ਇੱਕ, ਫੇਰ ਆਪਾਂ ਨੇ ਇੱਧਰ ਤੇ ਲੱਗ ਜਾਣਾ ਏ, ਹਨਾ?
ਆਹੋ, ਘਾਟਾ ਵਾਧਾ ਜਿਹਾ ਕੱਢਿਆ ਹੁੰਦੇ।
ਹੋਰ ਕਿਆ। ਇਹ ਤਾਂ ਕਹਿੰਦਾ ਕੱਲ ਨੂੰ ਕਰੂੰਗੇ ਸਪਰੇ। ਮੈਂ ਕਿਹਾ ਤੂੰ ਸਪਰੇ ਦਾ ਕੰਮ ਨਿਬੇੜ ਦੇ, ਮੀਂਹ ਕਣੀ ਦਾ ਕੋਈ ਪਤਾ ਨਹੀਂ, ਠੀਕ ਨਹੀਂ ਗੱਲ?
ਉਹ ਪਾਣੀ ਥੱਲੇ ਵਾਲੇ ਦਾ ਬੰਦ ਕਰ ਦੇ ਅੱਜ।
ਕਿਹੜੇ ਦਾ?
ਥੱਲੇ ਵਾਲੇ ਦਾ।
ਤੂੰ ਕਿਹੜਾ ਛੱਡੂਗਾ?
ਇਹਨੂੰ ਛੱਡ, ਸਪਰੇ ਕਰਨੀ ਕਿਹੜੇ ਨੂੰ।
ਤੇ ਉਹਦਾ ਕਿਆ ਕਰੂ ਹੁਣ? ਚੱਲ ਠੀਕ ਹੈ।
ਹੁਣ ਤਾਂ ਸਪਰੇ ਹੋਈ ਪਈ ਉਹ ਆ।
ਚੱਲ ਠੀਕ ਹੈ, ਉਹ ਹੇਠਾਂ ਵੀ ਕਰਨੀ ਸੀ।
ਹਾਂ।
ਹੇਠਾਂ।
ਹੇਠਾਂ ਆਪਾਂ ਨੇ ਸਵੇਰੇ ਕੁਝ ਨਹੀਂ ਕਰਨਾ, ਉਹਦੇ ਨੱਕੇ ਲਾ ਕੇ ਸਿੱਧਾ ਛਿੱਲੇ ਲੱਗਿਆ ਭਰ ਦੇਣਾ। ਇਹਨੂੰ ਉਹ ਕਰਦੇ ਆ।
ਹਾਂ, ਬਾਜਾ ਜਿਹਾ ਕਰਤਾ ਸਰਵੇ ਦਿੱਤਾ।
ਕਿੱਥਾ ਕੰਮ ਆ?
ਕਿਆ ਕਿਆ ਸਿਆਲ ਲੱਗਣੇ ਹੁਣ?
ਸਾਰੇ ਉਹਦੇ ਘੋੜੇ ਜਿਹੇ ਨੇ ਕਿੰਨਾ ਭੈਣ ਤੇ ਲਾਲ ਜਿਹਾ ਕਰਿਆ ਵਾ ਗੰਨੇ ਪਰ।
ਘੋੜਾ ਤਾਂ ਨਹੀਂ ਹੈਗਾ ਜਮਾਂ ਹੀ ਹੁਣ?
ਨਾ ਨਾ, ਪਹਿਲਾਂ ਹੀ ਤਾਂ।
ਘੋੜਾ ਘਾੜਾ ਨਹੀਂ ਹੈਗਾ, ਘੋੜਾ ਘਾੜਾ ਤਾਂ ਭਜਾਤਾ ਹੁਣ। ਦਾਗ ਜੇ ਘੋੜੇ ਤੇ ਹੀ ਆ ਗੰਨੇ ਪਰ ਉਹ, ਹਨਾ? ਦਾਗ ਜੇ ਆ ਜਿਹੜੇ, ਹੁਣ ਕੋਈ ਨਹੀਂ ਉੜਦਾ, ਦੇਖ ਲੈ।
ਲਾਲ ਬੂਟਾ ਹੀ
ਹਾਂ।
ਲਾਲ ਜਿਹਾ ਪੱਤਾ ਹੁੰਦਾ ਨਾ, ਇਹਦਾ ਦੇਖਣਾ ਪੈਣਾ।
ਆਹੋ।
ਦਾਗ ਜਿਹੇ ਬਹੁਤ ਸਾਰੇ ਗੰਨੇ ਦੇ ਲਾਲ।
ਇਹ 85 ਜੀ ਨੂੰ ਇਹ ਗਾਹਾਂ ਤਾਂ ਠੀਕ ਹੈ, ਪਤਾ ਨਹੀਂ ਦਵਾਈ ਨਾ ਕਰਿਆ ਪਿਆ।
ਦਵਾਈ ਨੂੰ ਸੈੱਟ ਕਰਤਾ ਹੁਣ। ਇਹ ਵੀ ਕਾਕਾ ਸੈੱਟ ਕਰ।
ਪਰ ਪਾਣੀ ਚਾਹੀਦਾ ਬਾਈ ਹੁਣ ਪੂਰਾ ਗੰਨੇ ਨੂੰ। ਬਹੁਤਾ ਹੁਣ ਤਾਂ ਗਿੱਲਾ ਹੀ ਰਹੇ ਨੱਕਾ। ਫੁੱਟ ਤਾਂ ਆਇਆ, ਫੁੱਟਣੇ ਦਾ ਹੀ ਹੁੰਦਾ ਵੀ ਘੱਟ ਫੁੱਟਦਾ ਪਾਣੀ 'ਚ। ਫੁੱਟ ਬਥੇਰਾ ਆਇਆ ਇਹ ਹੁਣ। ਇੱਕ ਹਲੇ ਆਪਾਂ ਭੋਏ ਬਹੁਤ ਜੰਮੇ ਵੇ ਆਪਣੇ ਉਰੇ।
ਤਾਂ ਲੱਭਣਾ ਹੀ ਨਹੀਂ ਹੁਣ ਕੋਈ ਬਾਈ। ਇਹਦਾ ਖਤਮ ਆ ਕੱਲ ਨੂੰ।
ਹਾਂ।
ਇਹਦਾ ਕੱਲ ਨੂੰ ਖਤਮ ਆ ਭੋਲੇ ਭੋਲੇ
ਮੈਂ ਕਿਹਾ ਅੱਧ ਟੱਪੇ, ਅੱਧ ਰਹਿ ਗਿਆ।
ਹਾਂ।
ਹਨਾ? ਬਸ ਜੀ, ਜਦ ਨੂੰ ਸੂਰਜ ਦੀ ਟਿੱਕੀ ਗਿਰਨੀ ਹੈ, ਉਹ ਤਾਂ ਸਾਡਾ ਕੰਮ ਨਿਬੜ ਜਾਣਾ। ਜਦ ਨੂੰ ਸੂਰਜ ਉੱਧਰ ਹੋਣਾ। ਅੱਜ ਦਿਖਦਾ ਸਾਹਮਣੇ ਬੂਟਿਆਂ ਦੇ ਬਾਹਰ ਅੱਜ।
12 ਪੰਪ ਲੱਗ ਗਏ।
12 ਲੱਗ ਗਏ, 12 ਰਹਿ ਗਏ।
12 ਤਾਂ ਰਹਿ ਗਏ।
12 ਲੱਗ ਗਏ, 12 ਰਹਿ ਗਏ ਭਾਈ। ਹੈਂ?
ਮਖਾ ਪੰਪ ਦਾ ਢੂੰਗਾ ਤੇ ਉਹ ਕਾਕਾ ਦੇ ਦੰਦ ਤੋੜਦੀ ਆ। ਜੇ ਦੂਏ ਲੋਟ ਕਰਦੇ ਸਾਲਾ ਗੰਨੇ ਵੀ ਫੱਟ ਦਿੰਦਾ।
ਚੱਲ ਇੱਥੇ ਤਾਂ ਆਪਣਾ ਕੰਮ ਹੈ। ਹੁਣ ਮੰਨ ਕੇ ਚੱਲ ਅਸੀਂ ਸਵੇਰੇ ਕਰਕੇ ਗਏ ਅੱਗੇ। ਸਵੇਰੇ ਅਸੀਂ ਕੈ ਵਜੇ ਲੱਗੇ ਤੇ ਅਸੀਂ ਆਪਾਂ?
ਸਵੇਰੇ ਵੀ 18 ਪੰਪ ਲਾਏ।
18-20 ਪੰਪ ਲਾ ਕੇ ਸਵੇਰੋਂ ਅਸੀਂ 9:30 ਨੂੰ ਘਰਾਂ ਜਾ ਰਹੇ। 9:30 ਵਜੇ ਦੇ ਆਪਣਾ ਆਰਾਮ ਕਰਦੇ, ਨਹਾ ਧੋ ਕੇ ਏਸੀ 'ਚ ਪਏ ਐ। 4 ਵਜੇ ਉੱਠ ਕੇ ਫੇਰ ਆਏ ਆ। ਹੁਣ ਹੁਣ ਸ਼ਾਮ ਸਹੀ ਫੇਰ ਹੈ। ਹੁਣ ਜੇ ਕਿਤੇ ਹੁਣ ਬੰਦਾ ਕਿਤੇ ਫੈਕਟਰੀ ਫੂਕਟਰੀ 'ਤੇ ਲੱਗਿਆ ਵਾ ਹੋਵੇ, ਬਾਹਰ ਗਿਆ ਵਾ ਹੋਵੇ, ਅਗਲਾ ਢੂਹੀ ਸਿੱਧੀ ਹੋਣ ਦਿੰਦਾ? ਇੱਥੇ ਉਹ ਮਰਜ਼ੀ ਦਾ ਕੰਮ ਤਾਂ ਹੈ, ਠੀਕ ਨਹੀਂ?
ਆਹੋ, ਜੇ ਨਹੀਂ ਜੀ ਕਰਦਾ ਕੱਲ੍ਹ ਨੂੰ ਕਰ
ਕੱਲ੍ਹ ਨੂੰ ਕਰ ਲਓ। ਠੀਕ ਹੈ ਗੱਲ। ਆਪਣਾ ਕੰਮ ਸਾਲਾ ਆਪਣਾ ਹੀ ਹੈ। ਜੇ ਹੁਣ ਸਾਰੇ ਹੀ ਬਾਹਰ ਜਾਣ ਲੱਗ ਗਏ, ਫਿਰ ਪੰਜਾਬ ਦੇ ਜੀਆਂ ਕੌਣ ਸਾਂਭੂਗਾ ਇੱਥੇ ਜ਼ਮੀਨਾਂ? ਹੋ, ਖੇਤੀ ਕਰਨ ਵਾਲੇ ਵੀ ਚਾਹੀਦੇ
ਬਾਹਰ ਵੀ ਘੱਟ ਗਏ ਹੁਣ ਲੋਕ।
ਹੁਣ ਘਟ ਗਏ ਯਾਰ, ਹਨਾ? ਮਸ਼ਹੂਰੀਆਂ ਹੀ ਬਹੁਤ ਆਉਂਦੀਆਂ, ਫਲਾਣੇ ਜੱਟ ਦਾ, ਫਲਾਣਾ ਵੀਜ਼ਾ ਇੰਨੇ ਦਿਨ ਮਾ, ਫਲਾਣਾ ਵੀਜ਼ੇ ਦਾ ਇੰਨੇ ਦਿਨ ਮਾ, ਫਲਾਣੇ ਜੱਟ ਦਾ।
ਲਾ ਦੋ ਮਾੜਾ ਜਿਹਾ।
ਮੈਂ ਤੁਸੀਂ ਛੱਡ ਕੇ ਕੱਢ ਕੇ ਹਟੂਗਾ ਸਾਰੇ ਪੰਜਾਬ ਨੂੰ ਬਾਹਰ।
ਲਾ ਗੋ ਮਾੜਾ ਜਿਹਾ। ਉਹ ਕਹਾਵਤ ਜੀ ਨਹੀਂ ਕਹਿੰਦਾ, ਜੱਟ ਨੇ ਦੇਣਾ ਨਾ ਹੋਵੇ ਕਿਸੇ ਦਾ ਕੁਛ, ਫਿਰ ਖੇਤੀ ਵਰਗਾ ਧੰਦਾ ਨਹੀਂ ਹੈਗਾ।
ਨਹੀਂ, ਦੇਣਾ
ਜੇ ਜੱਟ ਨੇ ਦੇਣਾ ਏ,
ਹਾਂ।
ਫੇਰ ਸਾਲਾ ਤੈਨੂੰ ਪਤਾ ਜੇ ਬੰਦਾ ਕਰਜ਼ਾਈ ਹੋਵੇ ਨਾ, ਫਿਰ ਸਾਲਾ ਕਰਜ਼ਾ ਹੀ ਉਤਰਦਾ।
ਉਹ ਨਹੀਂ, ਸੈੱਟ ਹੋ ਜਾਂਦਾ ਕੰਮ।
ਉਹ ਬਹੁਤ ਟਾਈਮ 'ਚ ਹੁੰਦਾ।
ਟਾਈਮ 'ਚ ਹੁੰਦਾ, ਫਿਰ ਮਿਹਨਤ ਤਾਂ ਕਰਨੀ ਪੈਂਦੀ, ਤਾਂ ਹੀ ਹੁੰਦਾ।
ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ।
ਉਹ ਮਿਹਨਤ ਤਾਂ ਕਰਨੀ ਪੈਂਦੀ ਹੈ, ਫਿਰ ਸੈੱਟ ਹੁੰਦਾ ਬਾਈ।
ਉਹੀ ਤਾਂ ਹੈ।
ਹੁਣ ਜਿਹੜੇ ਬਾਹਰ ਜਾਂਦੇ, ਉਹਨਾਂ ਨੂੰ ਵੀ ਮਿਹਨਤ ਕਰਕੇ, ਜਿਹੜੇ 40-40, 50-50 ਲੱਖ ਰੁਪਇਆ ਲਾ ਕੇ ਜਾਣਾ ਹੈ, ਉਹਨਾਂ ਨੇ ਵੀ ਤਾਂ ਆਪਣਾ ਹੌਲੀ ਹੌਲੀ ਸੈੱਟ ਕਰਨਾ ਹੀ ਹੈ।
ਉੱਥੇ ਮੁੱਲ ਪੈ ਜਾਂਦਾ ਕਮਾਈ ਕਰੀ ਹੋਈ ਦਾ।
ਇੱਥੇ ਨਹੀਂ ਪੈਂਦਾ।
ਉਰੇ ਪੈਂਦਾ, ਉਰੇ ਪੈਂਦਾ ਮੁੱਲ ਤਾਂ ਇੰਨੇ ਨੂੰ ਸਰਕਾਰਾਂ ਸਾਲਾ ਉਹ ਹੋ ਜਾਂਦਾ।
ਵਾਹੀ, ਆਹ ਕੁਛ ਕਹਿ ਲਾ ਤੂੰ।
ਹਾਂ, ਜੀਰੀ ਰੁਲੀ ਨਹੀਂ ਹੈਗੀ।
ਇਹ ਕੁਛ ਕਹਿ ਲਾ।
ਕਣਕ ਹੀ ਚੱਕ ਹੋਈ ਹੈ ਤੇਰੀ ਹੁਣ।
ਹਾਂ।
ਹੁਣ ਗਾਹਾਂ ਜੀਰੀ ਦਾ ਕਿਆ ਦੇਖਿਆ ਹਾਲੇ ਤਾਂ?
ਕੁਛ ਨਹੀਂ ਦੇਖਿਆ।
ਫੇਰ?
ਇਹ ਤਾਂ ਹੈਗਾ।
ਭੱਜਦਾ ਬੰਦਾ ਬਾਹਰ ਨੂੰ, ਹੋਰ ਕਾਹਦੇ ਭੱਜਦਾ ਜੇ ਸਾਲੀਆਂ ਸਰਕਾਰਾਂ ਦੀਆਂ
ਉਹ ਪਾਤੀ ਦੂਈ, ਉਹ ਦੂਈ ਪਾਤੀ ਗੂੰ ਆਹ।
ਪਾਈ ਵੀ ਸਾਰੀ ਮੈਂ। ਜੇ ਨੀਤੀਆਂ ਚੰਗੀਆਂ ਹੋਵੇ, ਕਾਹਤੇ ਜਾਵੇ ਕੋਈ ਬਾਹਰ? ਆਹੀ ਕੰਮ ਮੈਨੂੰ ਲੱਗਦਾ ਸਾਲੀ ਹਨੇਰੀ ਆ ਗਈ।
ਹੈ?
ਹਵਾ ਆ ਗਈ।
ਹਨੇਰੀ ਆਊਗੀ ਕੁਛ ਨਾ ਕੁਛ। ਚੱਲ ਆਪਾਂ ਨੂੰ ਕੋਈ ਫਰਕ ਨਹੀਂ, ਚਾਹੇ ਆਈ ਜਾਵੇ, ਆਪਾਂ ਤਾਂ ਥੱਲੇ ਹੀ ਆ ਜਾਣਾ ਪੰਪ ਆਪਣਾ, ਆਪਣਾ ਥੱਲੇ ਹੀ ਚੱਲਦਾ ਧਰਤੀ ਪਰੇ। ਹੋ।
ਲਾਈਟ ਚੱਲਣੀ ਚਾਹੀਦੀ ਆ।
ਲਾਈਟ ਤਾਂ ਚੱਲ ਆਜੂ, ਜੇ ਹਨੇਰੀ ਆਊ ਤਾਂ ਮੀਂਹ ਵੀ ਆਊ। ਜੇ ਤੂੰ ਕਹਾਂ ਵੀ ਸਾਰੇ ਕੰਮ ਲੋਟ ਹੋ ਜੂਗੇ, ਫਿਰ ਸਾਰੇ ਨਹੀਂ ਹੁੰਦੇ ਹੁੰਦੇ। ਠੀਕ ਨਹੀਂ? ਹਾਂ।
ਟਾਈਮ ਨਾਲ ਸਭ ਲੋਟ ਆ ਜਾਂਦਾ।
ਇਹ ਪੰਪ 28 ਲੱਗਦੇ ਆ। ਕਹਿੰਦੇ ਵੀ 28 ਪੰਪ ਲਾ ਦਿੰਦਾ ਇੱਕ ਵਾਰ ਚਾਰਜ ਕਰਾਇਆ ਪੰਪ।
ਫੇਰ ਆਪਾਂ 12-12 ਹੀ ਲਾਏ ਆ।
ਪਹਿਲਾਂ 12 ਲਾ ਕੇ ਫੇਰ ਚਾਰਜ ਲਾ ਦਿੰਦੇ ਆ।
ਹਾਂ, ਇਹਨੂੰ ਖੋਲਣ ਦੇ ਡਾਊਨ ਹੁਣ।
ਹੈਂ? ਨਹੀਂ, ਡਾਊਨ ਜ਼ਰੂਰ ਨਾ, ਫਿਰ ਖੇਤ ਮਾ ਤੇ ਦੇਖੂੰਗਾ ਵੀ ਉਹ ਲਿਆਇਓ ਫਲਾਣੇ ਪੰਪ, ਲਿਆਇਓ ਪੰਪ ਆਪਣਾ ਜਿੰਨੇ ਕਰਕੇ ਆਪਣੇ ਫੇਰ ਚਾਰਜ ਲਾ ਦੂੰ ਆ ਕੇ, ਠੀਕ ਨਹੀਂ ਗੱਲ?
ਬੈਟਰੀ ਨਾ ਖਤਮ ਹੋ ਜਾਵੇ, ਲਾਈਟ।
ਆਏ ਨਹੀਂ ਹੁੰਦੀ ਹੁੰਦੀ। ਆਏ ਨਹੀਂ ਹੁੰਦੀ ਹੈ। ਜਾਣੀ 28 ਪੰਪ ਤਾਂ ਲਾ ਦਿੰਦਾ ਇਹ। 28, 27, 28 ਪੰਪ ਲੱਗ ਜਾਂਦੇ ਆ।
ਮੋਟਰਾਂ ਵੀ ਹੁਣ ਹਲੇ ਡਬਲ ਆ ਗਏ ਨਾ ਇਹਨਾਂ ਨੂੰ, ਪੰਪਾਂ ਨੂੰ। ਚਲਾਉਣ ਤਾਂ ਭਾਈ ਇੱਕੇ ਹੈ।
ਆਹੋ।
ਡਬਲ ਤਾਂ ਕੋਈ ਓ ਚਲਾਉਂਦਾ ਨਹੀਂ, ਚਲਾਉਂਦੇ ਹੀ ਨਹੀਂ।
ਸਾਲਾ ਜੇ ਦੂਏ ਵਿੰਡੀ ਵਾਲੇ ਨਾਲ ਲਾਉਣੇ ਪੈਂਦੇ, ਕਿੱਥੇ ਲੱਗ ਜਾਣੇ ਇੰਨੇ ਪੰਪ?
ਹੈਂ?
ਵਿੰਡੀ ਵਾਲੇ ਨਾਲ ਲਾਉਣੇ ਪੈ ਜਾਵੇ, ਕਿੱਥੇ ਲੱਗਦੇ ਆ?
ਲੈ। ਆਇਆ ਰਹਿਣ ਦੀ ਬਾਂਹ, ਆਇਆ ਰਹਿਣ ਦੀ ਬਿਨਾਂ। ਇਹ ਤਾਂ ਬੰਦਾ ਤੁਰਦਾ ਫਿਰਦਾ ਜਾਂਦਾ ਆਪਣਾ ਟੌਰ ਨਾਲ। ਹਾਂ। ਹੈਗੇ ਆ ਜਾਂ ਵੀ ਉਹ ਵੀ ਵਿੰਡੀ ਵਾਲੇ ਹੈਗੇ ਆ, ਘੁਮਾਉਣੇ ਵਾਲੇ। ਬੈਰਿੰਗ ਵਾਲੇ ਆ ਗਏ, ਉਹਨਾਂ ਨੂੰ ਵੀ ਸੋਧ ਹੋ ਗਈ ਤੀ। ਅੱਗੇ ਬੁਸ਼ਾਂ ਵਾਲੇ ਤੇ ਹੁਣ ਬੈਰਿੰਗ ਵਾਲੇ ਆ ਗਏ ਤੇ ਫਿਰ। ਹਾਂ। ਮੈਂ ਕਿਹਾ ਬੈਰਿੰਗ ਵਾਲੇ ਆ ਗਏ ਤੇ ਪੰਪ ਉਹ ਵੀ।
ਆ ਜਾ, ਆ ਜਾ, ਹਿੰਮਤ ਨਾਲ।
ਆ ਗਿਆ। ਉਹ ਲੜੀ ਜਾਂਦੀ।
ਅੱਗੇ ਉਹਦੇ ਕਿੱਡਾ ਜਾਨਵਰ ਆ ਉਹਦੇ ਉੱਡਦਾ।
ਲੜੀ ਆ।
ਆ ਕਿੱਡਾ ਜਾਨਵਰ ਆਉਂਦਾ, ਲੱਗ ਗਿਆ। ਆ ਲੱਗ ਗਈ, ਉਹ ਲੱਗ ਗਈ। ਆ ਗਈ।
ਆ ਗਈ।
ਉਹ ਲੰਘ
ਲੜੀ ਆ, ਲੜੀ। ਮੈਂ ਕਿਹਾ ਮਿਣ ਲਾ, ਜੇ ਮਾੜਾ ਮੋਟਾ ਘੱਟ ਵੱਧ ਹੋਇਆ, ਸੈੱਟ ਹੋ ਜਾਊਗਾ।
ਆ ਚੱਲ ਪਾ, ਪਾ।
ਠੀਕ ਨਹੀਂ? ਕਿਹੜੀ ਮੈਂ ਪਾਵਾਂ?
ਜਿਹੜੀ ਚ ਮਰਜ਼ੀ ਪਾ ਦੇ।
ਮੌਸਮ ਖਰਾਬ ਹੀ ਹੋ ਗਿਆ।
ਮੌਸਮ, ਹਨੇਰੀ ਆਊਗੀ ਮੈਨੂੰ ਦਿਖਦੀ ਯਾਰ।
ਉਹ ਕਾਲਾ ਚਾਚਾ ਫੋਨ ਕਰੀ ਜਾਂਦਾ ਯਾਰ।
ਖੋਲ ਦੋ ਕਟਰ, ਕਟਰ ਖੋਲੋ ਮਸ਼ੀਨ ਦਾ ਯਾਰ। ਮਸ਼ੀਨ ਖੜੀ ਬਾਹਰ।
ਮੈਂ ਉਹਨੂੰ ਕਿਹਾ।
ਅੰਦਰ ਵਾੜ ਦਿੰਦੇ ਇਹਨੂੰ ਅੱਜ ਕਟਰ ਖੋਲ।
ਪਰਸੋਂ ਦਾ ਕਹਿੰਦਾ ਇਹ ਟਾਈਮ ਹੀ ਨਹੀਂ ਲੱਗਦਾ ਹੈਗਾ। ਮੈਂ ਆਉਂਦਾ, ਮੈਂ ਖੋਲਦਾ ਆ ਕੇ ਹੁਣ।
ਖੋਲ ਦੇ ਹੁਣ ਕੱਪੜੇ ਕੁੱਪੜੇ।
ਕਿਹੜੇ ਇਹ ਚ ਪਾਤੀ ਤੈਂ?
ਆਹੋ, ਐ ਮੈਂ ਪਾਤੀ, ਐ ਮੈਂ ਪਾਉਣੀ ਹੈ।
ਤੇ ਮੜੀ ਦੇਈਂ, ਉਹ ਦੇ ਮੈਨੂੰ ਕਾਪਾ ਜਿਹਾ ਕਿੱਥੇ ਆ?
ਲੈ ਫੜ, ਮਿਣ ਲਾ ਹੁਣ, ਹੁਣੀ ਕਰ ਦੇ ਸੈੱਟ ਇਹਨੂੰ।
ਥੱਲੇ ਰੱਖ ਦੇ।
ਲੈ। ਇੱਕ, ਦੋ, ਪੰਜ ਹੋਣੇ ਆ, ਹਨਾ?
ਪੂਰੀ ਹੋ ਆ।
ਪੂਰੀ ਹੈ।
ਪੂਰੇ ਆ।
ਪੂਰੀ ਹੈ।
ਲੈ ਭਾਈ। ਲੈ ਪਾ। ਮੈਨੂੰ ਲੱਗਦਾ ਹਨੇਰੀ ਆਊਗੀ।
ਚੱਲ ਜਿਹੜਾ ਕੋਈ ਮਰਜ਼ੀ ਆਵੇ ਹੁਣ। ਹੁਣ ਸਪਰੇਅ ਦਾ ਕੰਮ ਨਿਬੜ ਗਿਆ ਆਪਣਾ। ਹੋ।
ਆਉਣੀ ਨਹੀਂ ਚਾਹੀਦੀ ਹਲੇ। ਹਵਾ ਜੀ ਚੱਲ ਪਈ ਜ਼ੋਰ ਨਾਲ।
ਆਏਂ ਤਾਂ ਰੁਕਣ ਵੀ ਲੱਗੀ ਕਿਸੇ ਤੇ ਕਿਸੇ ਤੇ।
ਆਹੋ।
1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਮੌਸਮ ਖਰਾਬ ਦੱਸਿਆ।
ਹੈਂ?
1 ਤਰੀਕ ਤੋਂ 15 ਤਰੀਕ ਤੱਕ।
ਹੁਣ 15 ਤਰੀਕ ਤੱਕ?
15 ਪੜ੍ਹਿਆ ਤਾਂ ਪਤਾ ਨਹੀਂ, 5।
15 ਤੋਂ 15 ਦਿਨ ਖਰਾਬ ਰੱਖੂਗਾ, ਤੂੜੀ ਬਣੂਗੀ ਸਾਰੀ।
2 ਦਿਨ ਕਹਿੰਦਾ।
ਉਹ ਬਾਈ, ਮੌਸਮ ਉਹ ਨਹੀਂ ਕਹਿ ਰਿਹਾ ਮੀਂਹ ਪੈਣਾ।
2 ਦਿਨ ਦਾ ਖਰਾਬ ਹੈ। ਉਹ 2 ਦਿਨ ਖਰਾਬ।
ਮੌਸਮ ਖਰਾਬ ਦੱਸਿਆ ਹੋਇਆ ਵੀ ਕਦੇ ਹਨੇਰੀ ਆ ਸਕਦੀ ਆ, ਮੀਂਹ ਪੈ ਸਕਦਾ ਵਿੱਚ।
ਆਹੋ।
ਆਹ ਮੌਸਮ ਖਰਾਬ ਦੱਸਿਆ ਜਿੱਦਾਂ ਹੁਣ ਆਹ ਹੋਇਆ ਵਾ ਕੰਮ ਜਿਹਾ। ਹੁਣ ਕਿਹੜਾ ਸਹੀ ਹੈ, ਮੌਸਮ ਖਰਾਬ ਹੈ ਆਹ।
ਖਰਾਬ।
ਇਹ ਜੀ ਰਹਿ ਕੇ 2-4 ਦਿਨ ਫਿਰ ਵੀ ਆ।
ਹਾਂ, 10-15 ਦਿਨ ਕਹਿੰਦੇ ਵੀ ਖਰਾਬ ਰਹੂਗਾ।
ਹੈਂ?
10-15 ਦਿਨ ਚ ਕਦੇ ਵੀ ਹਨੇਰੀ ਵੀ ਆ ਸਕਦੀ।
ਦੇਖ ਲੈ ਕਿੰਨਾ ਫਰਕ ਆ ਗੰਨੇ ਦਾ ਨਾ। ਚੱਲ ਗੰਨਾ ਤਾਂ ਫੁੱਟਿਆ ਹੈ, ਬਰਾਬਰ ਹੀ ਹੋਣਾ ਭਲਾ ਇਹ। ਜਦੀ ਉਹ ਦਿਖਦੀ ਵੀ ਲੀਹ ਪਈ ਵੀ ਹੈ। ਬਾਕੀ ਗੰਨਾ ਕਿੱਥੇ ਚਲ ਗਿਆ ਲੀਹ ਵਾਲਾ, ਹਲੇ ਸਾਲਾ ਗਿੱਠੂ ਗਿੱਠੂ ਜਾਈ ਉੱਥੇ ਜ਼ੋਰ ਲੱਗੀ ਜਾਂਦਾ, ਉੱਥੇ ਫੁੱਟੀ ਜਾਂਦਾ ਸਾਲਾ, ਉੱਪਰ ਜਾਂਦਾ ਹੀ ਨਹੀਂ।
ਹੈਂ?
ਮੈਂ ਲੀਹ ਵਾਲਾ ਗੰਨਾ ਉੱਪਰ ਨੂੰ ਜਾਂਦਾ ਹੀ ਨਹੀਂ, ਉੱਥੇ ਖੜਾ ਹੈ।
ਗੱਗੇ ਦੇਖ ਲੈ, 2,4-D ਨੇ ਬੇਲ ਪੁੱਠੀ ਵੀ ਕਰਤੀ।
ਪੁੱਠੀ ਤਾਂ ਕਰਨੀ ਉਹਨੇ। ਤੂੰ ਇਹ ਸਾਲੀ ਜਿਹੜੀ ਗੰਨੇ ਨੂੰ ਲਿਆ ਲੈਂਦੀ ਐ ਵਿੱਚ, ਕਟਾਨੂ ਚ ਲੱਗਦੀ ਜਿਹੜੀ ਨੂੰ।
ਦੇਖ ਲੈ, ਪੁੱਠੀ ਵੀ ਕਰਤੀ ਬੇਲ ਸਾਲੀ, ਮੂੰਹ ਤੇ ਮੂੰਹ ਪਈ ਐ।
ਇਹ ਤਾਂ ਇਹੀ ਮਾੜੀ ਚੀਜ਼ ਹੈ ਨਾ, ਗੰਨੇ ਦੇ ਥੱਲੇ ਲਾ ਦਿੰਦੀ ਹੈ। ਜੇ ਇਹਦੀ ਨਾ ਗੌਰ ਕਰ। ਅਰ ਬੀਜ ਇੰਨਾ ਝੜਦਾ ਹੈ, ਮਾੜਾ ਜਿਹਾ ਬੀਜ, ਇਹਦੀ ਇੰਨੀ ਕੁ ਗੁਠਲੀ ਹੈ। ਸਾਲੇ ਮੈਂ 50-50 ਬੀਜ ਹੋਣੇ ਉਹਦੇ ਮਾ। ਫਰੀ ਜਿਹਾ ਦਾਣਾ ਜਮਾ ਹੀ। ਹਾਂ। ਗਏ ਪੰਛੀ ਘਰ ਨੂੰ। ਗਏ, ਗਏ, ਸਾਲੇ ਵੀ ਦੋ ਰਹਿ ਗਏ, ਚੱਲੋ।